ਹਾਂਜੀ, ਤੁਹਾਡਾ ਸਵਾਗਤ ਹੈ ਘੈਂਟ ਜੇ ਬਲੌਗ ਦੇ ਵਿੱਚ।
ਤੇ ਹਾਂਜੀ ਵੀਰੋ, ਅੱਜ ਦਾ ਵਲੌਗ ਮੇਰੀ ਭਾਂਜੀ ਨੇ ਸਟਾਰਟ ਕੀਤਾ, ਕਮੈਂਟ ਕਰਕੇ ਦੱਸਿਓ ਕਿਵੇਂ ਬੋਲੀ ਆ। ਤੇ ਹੁਣ ਤੁਹਾਨੂੰ ਦੱਸ ਦਿੰਦੇ ਆ, ਤੇ ਮੈਂ ਨਹੀਂ ਤੁਹਾਨੂੰ ਦੱਸਦਾ ਹੈਗਾ, ਸਹਿਜ ਨੂੰ ਦੱਸੋ ਕਿੱਥੇ ਜਾ ਰਹੇ ਆ। ਸਹਿਜ, ਆਪਾਂ ਕਿੱਥੇ ਚੱਲੇ ਅੱਜ ਹੁਣ?
ਗੁਰਦੁਆਰੇ ਜਾਂਦੇ ਹਾਂ।
ਕਿਹੜੇ?
ਜੰਡਸਰ ਵਿਖੇ।
ਜਾਂ ਇੱਥੋਂ ਕਿੰਨੇ ਕਿਲੋਮੀਟਰ ਆ?
ਤਿੰਨ।
ਤਿੰਨ ਕਿਲੋਮੀਟਰ?
ਹਾਂਜੀ।
ਤੇ ਅੱਛਾ, ਤੇ ਇੱਥੋਂ ਵੀਰੋ ਤਿੰਨ ਕਿਲੋਮੀਟਰ ਆ। ਤੇ ਇੱਥੋਂ ਮੈਂ ਦੋ ਤਿੰਨ ਵਾਰੀ ਜਗ੍ਹਾ ਤੇ ਮੈਂ ਗਿਆ ਆ ਉੱਥੇ। ਤੇ ਇੱਕ ਤੁਹਾਨੂੰ ਦੱਸ ਦਿੰਦਾ, ਉੱਥੇ ਬਹੁਤ ਜ਼ਿਆਦਾ ਸ਼ਕਤੀਸ਼ਾਲੀ ਜਗ੍ਹਾ ਯਾਰ, ਬਹੁਤ ਲੋਕ ਮੰਨਦੇ ਨੇ ਉਹਨੂੰ। ਤੇ ਨਾ ਇੱਥੇ ਆਲੇ ਦੁਆਲੇ ਪਿੰਡਾਂ 'ਚ, ਮੰਨ ਲਾ ਠੁੱਲੀਵਾਲ ਦਾ ਪਿੰਡ ਹੋ ਗਿਆ ਤੇ ਆਲੇ ਦੁਆਲੇ ਮੰਗੇ ਮਾਲ, ਸਾਰੇ ਆਲੇ ਦੁਆਲੇ ਪਿੰਡ ਦੇ ਉੱਥੇ ਜਾਂਦੇ ਨੇ। ਕਿਵੇਂ ਆਪਾਂ ਸੰਤਪੁਰ ਜਾਂਦੇ ਆ, ਉਵੇਂ ਉੱਥੇ ਉੱਥੇ ਜਾਂਦੇ ਨੇ, ਮੱਸਿਆ ਮੁੱਸਿਆ ਮਨਾਉਂਦੇ ਨੇਗੇ। ਤੇ ਅੱਜ ਤੁਹਾਨੂੰ ਗੁਰਦੁਆਰਾ ਤੁਹਾਨੂੰ ਦਿਖਾਵਾਂਗੇ ਤੇ ਤੁਹਾਨੂੰ ਦਰਸ਼ਨ ਵੀ ਕਰਾਵਾਂਗੇ ਸ੍ਰੀ ਗੁਰਦੁਆਰਾ ਜੰਡਸਰ ਸਾਹਿਬ ਦੇ। ਤੇ ਬਸ ਹੁਣ ਤੁਰਨ ਲੱਗਦੇ ਆ, ਤੇ ਨਾਲ ਜਾ ਰਹੀ ਹੈ ਸਹਿਜ ਭਾਣ ਜੀ। ਤੇ ਉਹ ਦੇਖੋ, ਲੈ ਇਹਨੂੰ ਟੇਕ ਹੀ ਨਹੀਂ।
ਹੱਥ ਲਾਉਣਾ ਸੀ।
ਤੇ ਨਾਲ ਨਾਲ ਮੇਰੀ ਭੈਣ ਜਾ ਰਹੀ ਆ। ਤੇ ਬਸ ਹੁਣ ਤੁਰਦੇ ਆ। ਤੇ ਆਹ ਦੇਖੋ, ਹੁਣ ਆ ਗਿਆ ਇੱਧਰ ਨੂੰ। ਹਾਂ, ਹੁਣ ਆ ਗਿਆ।
ਹਟ ਜਾ ਦੇ।
ਇਹ ਇਹ ਇੱਕ ਸੰਗ ਦਾ ਵਾਲਾ ਵਾ ਇਹ ਆ ਦਿਲਪ੍ਰੀਤ।
ਆ ਰਿਹਾ ਮੈਂ।
ਤੇ ਬਸ ਹੁਣ ਤੁਰਦੇ ਆ ਤੇ ਤੁਹਾਨੂੰ ਦਰਸ਼ਨ ਵੀ ਕਰਾਉਣੇ ਆ। ਤੇ ਆਜੋ
ਗੁਰਦੁਆਰਾ ਜੰਡਸਰ ਵਿਖੇ।
ਜੀ ਵੀਰੋ, ਪਹੁੰਚ ਗਏ ਗੁਰਦੁਆਰਾ ਜੰਡਸਰ ਸਾਹਿਬ।
ਗੁਰ ਪੂਰੇ ਰਤੇ ਮਿਲ ਜਾਇਆ ਪ੍ਰਭ ਆਪਣਾ ਨਾਨਕ ਜਨ ਜਾਇਆ। ਸਾਧੂ ਸੰਤ ਕਰੋ ਏਕਾ ਨਾਮ ਸਿਮਰ ਸਿਮਰ ਜਗ ਦੁਖ ਪਾਵੋ, ਆਪ ਜਪ ਅਵਰਾ ਨਾਮ ਜਪਾਵੋ, ਪਤ ਪਏ ਤਰੀਐ ਸੰਸਾਰ। ਨਾਮ
ਜੀ ਵੀਰੋ, ਪਹੁੰਚ ਗਏ ਗੁਰਦੁਆਰਾ ਜੰਡਸਰ ਸਾਹਿਬ।
ਜੈ ਆਪਣਾ ਆਪ ਧਿਆਨ, ਕਹੈ ਕੌਣ ਕਥੇ ਕੌਣ ਸੁਣੈ ਹਾਰਾ, ਰੋਮ ਅੰਤਰ ਪਿਛਲੇ ਉੱਚਾ। ਨਾਨਕ ਆਪ ਕੋ ਹੈ ਕਹੂ ਚਾਰ ਆਪ ਰਚਿਓ ਗੁਰਮੁਖ ਆਕਾਰ। ਕੇ ਰਾਮ ਕਰਦੇ ਗਾਏ ਕੇ ਪੂਜੈ ਕੋ ਨਾਨਕ ਏਕੈ ਜੈ ਅਵਧ ਭਗਤ ਹੈ ਆਪ। ਜੈ ਬਸਰੇ ਪਾਸਾਰ ਪ੍ਰਤਾਪ ਮੋਹ ਭਗ ਕਾ ਆਪੇ ਤਨੀ ਮੁਖੀ ਰੂਪਾ ਮੋਹ ਬਨੇ। ਆਪੇ ਕੌਤਕ ਕਰੇ ਆਨੰਦ ਚੋਜ, ਆਪੇ ਰਸ ਭੋਗ ਨ ਜੋਗ, ਜਿਸ ਭਾਵੇਂ ਤਜ ਆਪਨ ਨ ਗਾਵੇ। ਦਾਤਾ ਭਗਤ ਦੇਨਹਾਰ, ਤਿਸ ਬਿਨ ਅਵਰ ਨ ਜਾਏ, ਜੋ ਚਾਹੈ ਸੋਈ ਮਿਲੈ, ਨਾਨਕ ਹਰ ਗੁਣ ਗਾਏ। ਰਤੀਆ ਫਲ ਤਬ ਉਤਮ ਤਬ ਨੀਚ, ਨਰਕ ਸੁਰਤ ਕੋ ਕਣ ਸਦਾ ਸੁਧਾਰੈ ਨੀਚ।
ਤੇ ਲਓ ਜੀ, ਗੁਰਦੁਆਰਾ ਜੰਡਸਰ ਸਾਹਿਬ ਜੀ ਦਾ ਇਤਿਹਾਸ। ਲਓ ਜੀ, ਪੜ੍ਹੋ ਜੀ।
ਹਰਖ ਸੋਗ ਸਹਸਾ ਸੰਸਾਰ, ਹਉ ਕਰਤ ਬਿਹਾਏ, ਕਿਨ ਕੀਏ ਦਿਸੈ ਨਾ ਜਾਣਨੀ, ਚਿਤਵੈ ਕੋ ਪਾਏ। ਆਦ ਬਿਆਦ ਬਾਦ ਰਸ ਕਰ ਕਿਰਪਾ ਪ੍ਰਭ ਰਾਖ ਲੇਹੁ, ਨਾਨਕ ਤੇਰੀ ਆਸ। ਸ਼ਲੋਕਾ। ਚਤੁਰ ਸਿਆਣ ਸੁਗਣ ਸੋਏ, ਜਿਨ ਤਜਿਆ ਅਭਿਮਾਨ, ਚਾਰ ਪਦਾਰਥ ਅਸ਼ਟ ਸਿੱਧ ਭਜ ਨਾਨਕ ਹਰ ਨਾਮ। ਪੌੜੀ। ਚਤੁਰ ਚਾਰੇ ਵੇਦ ਸੁਣਾ, ਸੁਣ ਜੋ ਕਰਤ ਵਿਚਾਰ।
ਲੋ ਜੀ ਵੀਰੋ, ਪ੍ਰਸਾਦਾ ਪਾਣੀ ਛਕ ਰਹੇ ਆ ਤੇ ਚਲੋ ਤੁਹਾਨੂੰ ਬਾਅਦ ਵਿੱਚ ਗੱਲਬਾਤ ਕਰਦੇ ਹਾਂ ਫਿਰ। ਤੇ ਹਾਂਜੀ ਵੀਰੋ, ਤੇ ਪ੍ਰਸਾਦਾ ਪਾਣੀ ਆਪਾਂ ਛਕ ਲਿਆ। ਤੇ ਇੱਕ ਗੱਲ ਤੁਹਾਨੂੰ ਦੱਸ ਦਿੰਦਾ ਬਾਈ, ਤੁਹਾਨੂੰ ਪੂਰੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਨਹੀਂ ਕਰਾ ਸਕਿਆ ਹੈਗਾ, ਕਿਉਂਕਿ ਹੋ ਗਿਆ ਸੀਗਾ ਹਨੇਰਾ ਹੋ ਗਿਆ ਸੀ, ਉਹਦਾ ਕਰਕੇ ਤੁਹਾਨੂੰ ਦਰਸ਼ਨ ਨਹੀਂ ਕਰਾ ਸਕਿਆ। ਤੇ ਬਸ ਹੁਣ ਚੱਲਦੇ ਆ ਘਰ ਨੂੰ। ਤੇ ਤੁਹਾਨੂੰ ਅੱਜ ਦਾ ਬਲੌਗ ਵਧੀਆ ਲੱਗਿਆ, ਵੀਡੀਓ ਨੂੰ ਲਾਈਕ, ਕਮੈਂਟ ਤੇ ਆਉਣ ਵਾਲੇ ਬਲੌਗਾਂ ਲਈ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤਾਂ ਮਿਲਦੇ ਆ ਅਗਲੇ ਵਾਰ, ਚੰਗਾ ਫਿਰ।